Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਰਫਤਾਰ, ਵਿਜੀਲੈਂਸ ਨੇ ਅੱਜ ਤੁਹਾਨੂੰ ਬੁਲਾਇਆ ਸੀ, ਕੀ ਕਾਰਨ ਕੀ ਸੀ, ਕਿਵੇਂ ਬੁਲਾਇਆ?
ਉਹ ਜਿਹੜੀ ਕੁੜੀ ਸੀਗੀ ਆਪਣੀ Amandeep Kaur, ਉਹ ਉੱਥੋਂ ਬਾਦਲ ਆਪਣੇ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ, ਬਸ ਉਹ ਆਪੇ।
ਕਹਿ ਰਹੇ ਕਿ ਅਫਸਾਨਾ ਦੇ ਘਰੋਂ ਅਰੈਸਟ ਕੀਤਾ ਗਿਆ, ਕੀ ਲਿੰਕ ਕੀ ਸੀ ਤੁਹਾਡੇ ਉਹਦੇ ਨਾਲ?
ਨਹੀਂ, ਵੈਸੇ ਮੇਰੇ ਤਾਂ ਫਰੈਂਡ ਸੀਗੀ, ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ, ਪਰ ਉਹ ਨਾਮ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਅਫਸਾਨਾ ਦੇ ਲਿੰਕ ਸੀ, ਇਦਾਂ ਸੀਗਾ, ਸੋਸ਼ਲ ਮੀਡੀਆ ਕੁਛ ਇਦਾਂ ਦੇ ਬਣਾ ਰਹੇ ਆ, ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਅਰੈਸਟ ਕੀਤੇ ਆ, ਮੇਰੇ ਕੋਲ ਅਰੈਸਟ ਕਰੇ ਆ, ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ।
ਅੱਜ ਕੋਈ ਪੁੱਛਗਿੱਛ ਹੋਈ ਤੁਹਾਤੋਂ, ਕੀ ਕਿਸ ਤਰ੍ਹਾਂ ਦੀ ਗੱਲਬਾਤ ਕੀਤੀ ਅੱਜ?
ਕੁਛ ਵੀ ਮੇਰੇ ਤੋਂ ਪੁੱਛ ਪੜਤਾਲ ਕੁਛ ਨਹੀਂ ਵੀ ਇਦਾਂ ਦੀ, ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਆ ਤੇ ਬਸ ਹੋਰ ਕੁਛ ਨਹੀਂ।
ਜਾਂ ਕਿੰਨੇ ਟਾਈਮ ਤੁਹਾਨੂੰ ਜਾਣਦੇ ਨੇ ਰਫਤਾਰ ਇਹ ਅਮਨ?
ਮੇਰੇ ਬਸ ਮੈਨੂੰ ਡੇਢ ਕੁ ਸਾਲ ਤੋਂ ਜਾਣਦੇ ਸੀ।
ਰਫਤਾਰ, ਵਿਜੀਲੈਂਸ ਨੇ ਅੱਜ ਤੁਹਾਨੂੰ ਬੁਲਾਇਆ ਸੀ, ਕੀ ਕਾਰਨ ਕੀ ਸੀ, ਕਿਵੇਂ ਬੁਲਾਇਆ?
ਉਹ ਜਿਹੜੀ ਕੁੜੀ ਸੀਗੀ ਆਪਣੀ Amandeep Kaur, ਉਹ ਉੱਥੋਂ ਬਾਦਲ ਆਪਣੇ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ, ਬਸ ਉਹ ਆਪੇ।
ਕਹਿ ਰਹੇ ਕਿ ਅਫਸਾਨਾ ਦੇ ਘਰੋਂ ਅਰੈਸਟ ਕੀਤਾ ਗਿਆ, ਕੀ ਲਿੰਕ ਕੀ ਸੀ ਤੁਹਾਡੇ ਉਹਦੇ ਨਾਲ?
ਨਹੀਂ, ਵੈਸੇ ਮੇਰੇ ਤਾਂ ਫਰੈਂਡ ਸੀਗੀ, ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ, ਪਰ ਉਹ ਨਾਮ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਅਫਸਾਨਾ ਦੇ ਲਿੰਕ ਸੀ, ਇਦਾਂ ਸੀਗਾ, ਸੋਸ਼ਲ ਮੀਡੀਆ ਕੁਛ ਇਦਾਂ ਦੇ ਬਣਾ ਰਹੇ ਆ, ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਅਰੈਸਟ ਕੀਤੇ ਆ, ਮੇਰੇ ਕੋਲ ਅਰੈਸਟ ਕਰੇ ਆ, ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ।
ਅੱਜ ਕੋਈ ਪੁੱਛਗਿੱਛ ਹੋਈ ਤੁਹਾਤੋਂ, ਕੀ ਕਿਸ ਤਰ੍ਹਾਂ ਦੀ ਗੱਲਬਾਤ ਕੀਤੀ ਅੱਜ?
ਕੁਛ ਵੀ ਮੇਰੇ ਤੋਂ ਪੁੱਛ ਪੜਤਾਲ ਕੁਛ ਨਹੀਂ ਵੀ ਇਦਾਂ ਦੀ, ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਆ ਤੇ ਬਸ ਹੋਰ ਕੁਛ ਨਹੀਂ।
ਜਾਂ ਕਿੰਨੇ ਟਾਈਮ ਤੁਹਾਨੂੰ ਜਾਣਦੇ ਨੇ ਰਫਤਾਰ ਇਹ ਅਮਨ?
ਮੇਰੇ ਬਸ ਮੈਨੂੰ ਡੇਢ ਕੁ ਸਾਲ ਤੋਂ ਜਾਣਦੇ ਸੀ।
ਰਫਤਾਰ, ਵਿਜੀਲੈਂਸ ਨੇ ਅੱਜ ਤੁਹਾਨੂੰ ਬੁਲਾਇਆ ਸੀ, ਕੀ ਕਾਰਨ ਕੀ ਸੀ, ਕਿਵੇਂ ਬੁਲਾਇਆ?
ਉਹ ਜਿਹੜੀ ਕੁੜੀ ਸੀਗੀ ਆਪਣੀ Amandeep Kaur, ਉਹ ਉੱਥੋਂ ਬਾਦਲ ਆਪਣੇ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ, ਬਸ ਉਹ ਆਪੇ।
ਕਹਿ ਰਹੇ ਕਿ ਅਫਸਾਨਾ ਦੇ ਘਰੋਂ ਅਰੈਸਟ ਕੀਤਾ ਗਿਆ, ਕੀ ਲਿੰਕ ਕੀ ਸੀ ਤੁਹਾਡੇ ਉਹਦੇ ਨਾਲ?
ਨਹੀਂ, ਵੈਸੇ ਮੇਰੇ ਤਾਂ ਫਰੈਂਡ ਸੀਗੀ, ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ, ਪਰ ਉਹ ਨਾਮ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਅਫਸਾਨਾ ਦੇ ਲਿੰਕ ਸੀ, ਇਦਾਂ ਸੀਗਾ, ਸੋਸ਼ਲ ਮੀਡੀਆ ਕੁਛ ਇਦਾਂ ਦੇ ਬਣਾ ਰਹੇ ਆ, ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਅਰੈਸਟ ਕੀਤੇ ਆ, ਮੇਰੇ ਕੋਲ ਅਰੈਸਟ ਕਰੇ ਆ, ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ।
ਅੱਜ ਕੋਈ ਪੁੱਛਗਿੱਛ ਹੋਈ ਤੁਹਾਤੋਂ, ਕੀ ਕਿਸ ਤਰ੍ਹਾਂ ਦੀ ਗੱਲਬਾਤ ਕੀਤੀ ਅੱਜ?
ਕੁਛ ਵੀ ਮੇਰੇ ਤੋਂ ਪੁੱਛ ਪੜਤਾਲ ਕੁਛ ਨਹੀਂ ਵੀ ਇਦਾਂ ਦੀ, ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਆ ਤੇ ਬਸ ਹੋਰ ਕੁਛ ਨਹੀਂ।
ਜਾਂ ਕਿੰਨੇ ਟਾਈਮ ਤੁਹਾਨੂੰ ਜਾਣਦੇ ਨੇ ਰਫਤਾਰ ਇਹ ਅਮਨ?
ਮੇਰੇ ਬਸ ਮੈਨੂੰ ਡੇਢ ਕੁ ਸਾਲ ਤੋਂ ਜਾਣਦੇ ਸੀ।